Samana ਬਲਾਕ ਪੰਚਾਇਤ ਦਫ਼ਤਰ ਦੇ ਬਾਹਰ ਮਨਰੇਗਾ ਮਜ਼ਦੂਰ ਆਪਣੀ ਮੰਗਾਂ ਲੈ ਕੇ ਧਰਨਾ ਦੇ ਰਹੇ ਹੈ। ਕੀ ਮੁੱਦਾ ਹੈ, ਇਹਨਾਂ ਨੇ ਧਰਨਾ ਕਿਉਂ ਦੇਣਾ ਪਿਆ, ਅਸੀਂ ਕੀ ਨੌਬਤ ਆਈ ਹੈ ਵੀ ਇਹਨਾਂ ਨੂੰ ਧਰਨਾ ਦੇਣਾ ਪਿਆ? ਤੁਸੀਂ ਦੇਖ ਰਹੇ ਹੋ ਭਾਰੀ ਗਿਣਤੀ ਦੇ ਵਿੱਚ ਬੀਬੀਆਂ ਜਿਹੜੀ ਮਨਰੇਗਾ ਮਜ਼ਦੂਰ ਹੈ, ਮਨਰੇਗਾ ਮਜ਼ਦੂਰ ਇੱਥੇ ਧਰਨੇ 'ਚ ਆਈ ਹੈ, ਜਿਨ੍ਹਾਂ ਦੀ ਗਿਣਤੀ ਭਾਰੀ ਗਿਣਤੀ 'ਚ। ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਸਾਨੂੰ ਕੰਮ ਨਹੀਂ ਮਿਲਦਾ, ਜਿਸ ਕਰਕੇ ਇਹ ਧਰਨਾ ਦੇਣ ਨੂੰ ਮਜਬੂਰ ਹੋਏ ਹੈ। ਜਿਹੜੇ ਮਨਰੇਗਾ ਮਜ਼ਦੂਰ ਹੈ, ਉਹਨਾਂ ਦੀ ਜਿਹੜੀ ਮੰਗਾਂ ਹੈ, ਉਸ ਨੂੰ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਬਲਾਕ ਪੰਚਾਇਤ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ ਵੀ ਇਹਨਾਂ ਨੂੰ ਸੌ ਦਿਨ ਸਾਲ ਦੇ ਵਿੱਚ ਕੰਮ ਜ਼ਰੂਰ ਮਿਲੇ ਤਾਂ ਕਿ ਇਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਸਕੇ। ਹੁਣ ਅਧਿਕਾਰੀ ਕਦੋਂ ਇਹਨੂੰ ਕੰਮ ਦੇਣਗੇ, ਆਉਣ ਵਾਲਾ ਸਮਾਂ ਦੱਸੇਗਾ, ਲੇਕਿਨ ਫਿਲਹਾਲ ਮਨਰੇਗਾ ਮਜ਼ਦੂਰ ਸਰਕਾਰ ਦੇ ਖਿਲਾਫ ਔਰ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਨ। ਗੱਲਬਾਤ ਵੀ ਕਰਦੇ ਹਾਂ। ਹਾਂਜੀ, ਕੀ ਨਾਮ ਤੁਹਾਡਾ?
ਕੁਲਦੀਪ ਕੌਰ ਜੀ।
ਹਾਂ, ਕਿਹੜਾ ਪਿੰਡ ਹੈ?
ਖੱਤਰੀ ਵਾਲਾ ਜੀ। ਸਾਲ ਹੋ ਗਿਆ ਜੀ, ਪਿੱਛੇ ਦੋ ਡਿਮਾਂਡਾਂ ਛੇ ਦਿਨ ਲੱਗੇ ਤੇ ਜੀ, ਉਦੋਂ ਮੁੜ ਕੇ ਸਾਲ ਮਗਰੋਂ ਹੁਣ ਕੰਮ ਮਿਲਿਆ। ਛੇ ਦਿਨ ਲੱਗੇ ਨੇ ਡਿਮਾਂਡ ਦੇ, ਡਿਮਾਂਡ ਦੇ ਦਿੰਨੇ ਆ, ਕੰਮ ਮਿਲਦਾ ਨਹੀਂ ਜੀ ਹੈਗਾ।
ਸਰਪੰਚ ਦਿੰਦਾ ਨਹੀਂ, ਕੌਣ ਨਹੀਂ ਦਿੰਦਾ?
ਮਹਿਕਮੇ ਵਾਲੇ ਨਹੀਂ ਦਿੰਦੇ, ਸਰਪੰਚ ਤਾਂ ਹੁਣ ਹੈ ਨਹੀਂ ਗੇ ਜੀ।
ਹੂੰ
ਹੁਣ ਹਾਂ, ਸੈਕਟਰੀ ਨਹੀਂ ਦਿੰਦਾ। ਸੈਕਟਰੀ ਕਹਿੰਦਾ ਜੇ ਸੌ ਪੰਜਾਹ ਦਿਨਾਂ ਦੀ ਡਿਮਾਂਡ ਦਿੱਤੀ ਹੋਈ ਹੈ ਸਾਡੀ, ਕਹਿੰਦਾ ਪਹਿਲਾਂ ਸਾਰੇ ਪਿੰਡ ਵਾਲਿਆਂ ਨੂੰ ਜਿਹੜੇ ਨੋ ਜ਼ੀਰੋ ਵਾਲੇ ਜੌਬ ਕਾਰਡ ਨੇ ਵੀ ਉਹਨਾਂ ਨੂੰ ਕੰਮ ਦੇਵਾਂਗੇ।
ਕਿੰਨਾ ਦਿਨ ਕੰਮ ਮਿਲਣਾ ਚਾਹੀਦਾ ਹੈ ਸਾਲ ਦੇ ਵਿੱਚ?
ਸੌ ਦਿਨ ਕੰਮ ਮਿਲਣਾ ਚਾਹੀਦਾ, ਨਿਯੁਕਤੀ ਪੱਤਰ ਮਿਲਣਾ ਚਾਹੀਦਾ ਜੀ ਸਾਨੂੰ।
ਅੱਛਾ।
ਬਿਲਕੁਲ ਅਸੀਂ ਘਰੋਂ ਵਿਹਲੇ ਹਾਂ ਜੀ, ਕੰਮ ਸਾਨੂੰ ਮਿਲ ਨਹੀਂ ਰਿਹਾ ਹੈਗਾ।
ਹਾਂ, ਤੁਹਾਡਾ ਤੁਹਾਡਾ ਕੀ ਨਾਮ ਹੈ ਜੀ?
ਸਾਡਾ ਜੀ ਕੁਲਵੰਤ ਕੌਰ, ਪਿੰਡ ਚੰਨ ਕਮਾਸਪੁਰ।
ਹਾਂ, ਤੁਹਾਨੂੰ ਕੀ ਮੁਸ਼ਕਿਲ ਆ ਰਹੀ ਹੈ?
ਸਾਨੂੰ ਜੀ ਇਹੀ ਮੁਸ਼ਕਲ ਆ ਨਹੀਂ ਜੀ, ਸਾਨੂੰ ਸਾਡਾ ਹੱਕ ਨਹੀਂ ਦੇ ਰਹੇ, ਸਾਡਾ ਹੱਕ ਨਹੀਂ ਦੇ। ਸਾਡੇ ਸਾਲ ਹੋ ਗਿਆ ਕੰਮ ਚੱਲੇ ਨੂੰ, ਹੁਣ ਡੇਢ ਮਹੀਨਾ ਹੋ ਗਿਆ ਸਾਨੂੰ ਡਿਮਾਂਡ ਦਿੱਤੀ ਨੂੰ, ਡੇਢ ਡੇਢ ਤੇ ਉੱਪਰ ਹੋ ਗਿਆ, ਦੋ ਮਹੀਨੇ ਹੋ ਚੱਲੇ।
ਦਰਖਾਸਤ ਲਾਈ ਨੂੰ?
ਹਾਂਜੀ, ਅਰਜੀ ਲਾਈ ਹੋਈ ਆ ਸਾਡੀ। ਸਾਨੂੰ ਕੰਮ ਨਹੀਂ, ਕਹਿ ਦਿੰਦੇ ਆਪਾਂ ਦੋ ਚਾਰ ਦਿਨ ਤੱਕ ਆ ਜੇ, ਦੋ ਚਾਰ ਦਿਨ ਤੱਕ ਜਾ ਆਉਨੇ ਆ, ਮੁੜ ਕੇ ਨਾ ਫੋਨ ਚੱਕਦੇ ਨੇ।
ਹਾਂ, ਤੁਹਾਡਾ ਕੀ ਨਾਮ ਹੈ?
ਮੈਂ ਤਰਸੇਮ ਸਿੰਘ, ਪਿੰਡ ਭੀਮਾ ਖੇੜੀ ਤੋਂ।
ਹਾਂ, ਤੁਹਾਡੇ ਕੀ ਮੁਸ਼ਕਿਲ ਆ ਰਹੀ ਹੈ?
ਅਸੀਂ ਡਿਮਾਂਡ ਦਿੱਤੀ ਆ ਤੀਹ ਦਿਨਾਂ ਦੀ, ਜਿਹਦੇ ਵਿੱਚੋਂ ਦੋ ਮਸਟਾਲ ਨਿਕਲੇ ਆ ਸਾਡੇ। ਇੱਕ ਨਿਕਲਿਆ ਇਕੱਤੀ ਤੋਂ ਸੱਤ, ਇਕੱਤੀ ਸੱਤ ਦਾ ਸੱਤ ਦਾ, ਜਿਹਦੇ ਵਿੱਚ ਬੂਟਿਆਂ ਦਾ ਪ੍ਰੋਜੈਕਟ ਦੀ ਆ, ਉਹ ਸਾਢੇ ਪੰਜ ਸੌ ਬੂਟਾ ਲਾਇਆ ਗਿਆ। ਅਸੀਂ ਇੰਨੀ ਗਰਮੀ ਦੇ ਵਿੱਚ ਬੂਟੇ ਲਾਏ ਆ, ਤਾਂ ਜਿਹੜੇ ਬੂਟੇ ਲਾਏ ਆ ਉਹ ਨਾ ਤਾਂ ਪਾਣੀ, ਉਦੋਂ ਬਾਅਦ ਚ ਕੋਈ ਇਹਨਾਂ ਨੇ ਮਸਟਾਲ ਕੱਢਿਆ। ਜਿਹੜਾ ਸਾਢੇ ਪੰਜ ਸੌ ਬੂਟਾ ਦੀ ਫਿਰ ਉਹ ਤਾਂ ਸੁੱਕਣਾ ਹੀ ਆ। ਉਹਦੇ ਵਾਸਤੇ ਨਾ ਨਾ ਤਾਂ ਇਹ ਕੋਈ ਫੰਡ ਕਾਇਮ ਕਰ।
ਕਦੋਂ ਤੋਂ ਧਰਨਾ ਬੈਠਣਾ ਤੇ ਬੈਠਣਾ ਤੁਸੀਂ?
ਬਸ ਅੱਜ ਅੱਜ ਦਾ ਦਿਨ ਹੀ ਆ, ਅਸੀਂ ਤਾਂ ਰੋਸ ਹੀ।
ਅਠਾਰਾਂ ਲੱਖ ਕਰੀਬ ਜੌਬ ਕਾਰਡ ਆ ਪੰਜਾਬ ਦੇ ਵਿੱਚ। ਇਹ ਬੁਨਿਆਦੀ ਅਧਿਕਾਰ ਦੋ ਹਜ਼ਾਰ ਪੰਜ ਤੋਂ ਸਾਡੇ ਦੇਸ਼ 'ਚ ਲਾਗੂ ਹੈਗਾ, ਪਰ ਜਿਹੜਾ ਸਾਡੇ ਸੂਬੇ ਦੀ ਸਰਕਾਰ ਆ, ਸਾਡੀ ਤਰਾਸਦੀ ਇਹ ਹੈਗੀ, ਬੰਦੇ ਸਾਡੇ ਸੂਬੇ ਦੇ ਵਿੱਚ ਮਨਰੇਗਾ ਵਰਕਰ ਵੱਡੀ ਗਿਣਤੀ 'ਚ ਨੇ, ਉਹ ਕੰਮ ਮੰਗ ਰਹੇ ਨੇ ਤੇ ਸਾਡੀ ਸਰਕਾਰ ਤੇ ਸਾਡਾ ਬੀਡੀਪੀਓ ਪ੍ਰਸ਼ਾਸਨ ਕੰਮ ਦੇਣ 'ਚ ਬਿਲਕੁਲ ਨਾਕਾਮਯਾਬ ਹੈਗਾ। ਇੱਥੇ ਸੈਂਕੜਾਂ ਦੀ ਗਿਣਤੀ 'ਚ ਬੰਦੇ ਨੇ।
ਮਨਰੇਗਾ ਕੇ ਪੈਸੇ ਤੋਂ ਸੈਂਟਰ ਸਰਕਾਰ ਤੋਂ ਆਉਂਦੇ ਹੈ, ਫਿਰ ਕੌਣ ਨਹੀਂ ਦੇ ਰਿਹਾ?
ਪਰ ਸਾਡੇ ਸੂਬੇ ਦੀ ਸਰਕਾਰ ਆ ਜਿਹੜੀ, ਉਹ ਕਾਨੂੰਨ ਨੂੰ ਸਹੀ ਮਾਇਨਿਆਂ 'ਚ ਲਾਗੂ ਨਹੀਂ ਕਰਨਾ ਚਾਹੁੰਦੀ। ਕਾਨੂੰਨ ਇਹ ਕੇਂਦਰ ਦਾ ਗਾ, ਪੈਸਾ ਸਾਰਾ ਕੇਂਦਰ ਨੇ ਦੇਣਾ, ਇੱਕ ਵੀ ਰੁਪਈਆ ਸਾਡੇ ਸੂਬੇ ਦੀ ਸਰਕਾਰ ਨੇ ਦੇਣੀ। ਪਰ ਮਨ ਦੇ ਵਿੱਚ ਜਿਹੜੀ ਲਾਲਸਾ ਏ ਵੀ ਕਿਤੇ ਕਿਸੇ ਗਰੀਬ ਬੰਦੇ ਦੀ ਚੁੱਲ੍ਹਾ ਨਾ ਸਹੀ ਤਰ੍ਹਾਂ ਭਖ ਜੇ, ਇਸੇ ਕਰਕੇ ਇਹ ਮਨਸ਼ਾ ਹੈ ਵੀ ਇਹਨਾਂ ਨੂੰ ਭਿਖਾਰੀ ਦੇ ਤੌਰ ਤੇ ਕੰਮ ਦਿੱਤਾ ਜਾਵੇ।
ਐਦਾਂ ਵੀ ਦਰਾਂ 'ਚ ਹੱਥ ਜੋੜ ਕੇ ਖੜਨ, ਫੇਰ ਇਹ ਕੰਮ ਦਿੱਤਾ ਜਾਊਗਾ।
ਦਰ ਦਰ ਤੇ ਭਟਕਦੇ ਹੈ ਮਨਰੇਗਾ ਮਜ਼ਦੂਰ, ਲੇਕਿਨ ਕੰਮ ਇਹਨਾਂ ਨੂੰ ਨਹੀਂ ਮਿਲਦਾ।
ਮੇਰਾ ਨਾਮ ਰਣਵੀਰ ਕੌਰ, ਪਿੰਡ ਬਾਦਸ਼ਾਹਪੁਰ ਕਾਲੇ ਕੀ ਤੋਂ ਜੀ।
ਹਾਂ, ਤੇ ਕੀ ਕੰਮ ਨਹੀਂ ਮਿਲ ਰਿਹਾ ਉੱਥੇ ਵੀ?
ਕੰਮ ਨਹੀਂ ਮਿਲ ਰਿਹਾ ਜੀ ਕੰਮ, ਪਰ ਨਿਯੁਕਤੀ ਪੱਤਰ ਨਹੀਂ ਦਿੱਤੇ ਜਾਂਦੇ, ਕੰਮ ਪੂਰਾ ਪ੍ਰੋਪਰ ਨਹੀਂ ਮਿਲ ਰਿਹਾ ਜੀ।
ਹੂੰ ਸਹੀ।
ਬਾਕੀ ਬ- ਜਿਹੜੇ ਨਿਯੁਕਤੀ ਪੱਤਰ ਮਿਲਦੇ ਨੇ, ਉਹਨਾਂ ਤੇ ਸਾਈਨ ਵੀ ਨਹੀਂ ਵਗੈਰਾ ਹੁੰਦੇ। ਇੱਕ ਜੋਬ ਕਾਰਡ ਦਿੱਤੇ ਹੋਏ ਨੇ ਸਾਨੂੰ, ਜੋਬ ਕਾਰਡ ਦੀਆਂ ਹਲੇ ਤੱਕ ਕਾਪੀਆਂ ਨਹੀਂ ਮਿਲੀਆਂ। ਦੋ ਹਜ਼ਾਰ ਬਾਈ ਦੇ ਦਿੱਤੇ ਹੋਏ ਆ, ਤੇਈ ਚ ਵੀ ਦਿੱਤੇ, ਪਰ ਕਾਪੀਆਂ ਨਹੀਂ ਦਿੱਤੀਆਂ। ਵਰਕਰ ਬਹੁਤ ਤੰਗ ਕਰੇ ਹੋਏ ਨੇ।
ਮੇਰਾ ਨਾਮ ਰਾਜ ਕੁਮਾਰ ਆ।
ਤੁਹਾਡੇ ਕੋਲ ਕੀ ਅਹੁਦਾ ਹੈ ਇਸ
ਮੈਂ ਮੇਰੇ ਕੋਲ ਅਹੁਦਾ ਸਟੇਟ ਪ੍ਰੈਜ਼ੀਡੈਂਟ ਦਾ ਡੈਮੋਕ੍ਰੇਟ ਮਨਰੇਗਾ ਫਰੰਟ।
ਸਟੇਟਮੈਂਟ ਡੈਮੋਕ੍ਰੈਟਿਕ ਮਨਰੇਗਾ ਫਰੰਟ?
ਇਹਦੇ ਵਿੱਚ ਇਹ ਆ ਕਿ ਜਿਹੜੇ ਇੱਕੀ ਲੱਖ ਜੌਬ ਕਾਰਡ ਆ, ਇੱਕੀ ਲੱਖ।
ਪਹਿਲਾਂ ਤਾਂ ਇਹ ਦੱਸੋ, ਟੋਟਲ ਮਜ਼ਦੂਰ ਕਿੰਨੇ ਹੈ ਪੰਜਾਬ ਦੇ ਵਿੱਚ? ਇੱਕੀ ਲੱਖ ਜੋਬ ਕਾਰਡ ਹੈ ਤੇ ਕੰਮ ਕਿੰਨਾ ਕੁ ਮਿਲਦਾ ਇਹਨਾਂ ਨੂੰ?
ਕੰਮ ਇਹਨਾਂ ਨੂੰ ਐਵਰੇਜ ਆ ਤੀਹ ਪੈਂਤੀ ਕੁ ਦਿਨ ਦੀ ਸਾਲ ਦੇ ਵਿੱਚ ਮਿਲਣਾ, ਸੌ ਦਿਨ ਦਾ ਚਾਹੀਦਾ।
ਬਸ ਮਿਲਣਾ ਮਿਲਣਾ ਕਿੰਨਾ ਚਾਹੀਦਾ? ਇਹ ਕੌਣ ਨਹੀਂ ਦਿੰਦਾ, ਕੀ ਕਾਰਨ ਹੈ?
ਇਹ ਇੱਕ ਤਾਂ ਪਹਿਲੇ ਨੰਬਰ ਤੇ ਤਾਂ ਉਰੇ ਸੂਬਾ ਸਰਕਾਰ ਆ ਜਿਹੜੀ, ਉਹਨੇ ਜਿਹੜਾ ਕਾਨੂੰਨ ਬਣਿਆ ਉਹ ਲਾਗੂ ਹੀ ਨਹੀਂ ਕੀਤਾ। ਜੇ ਉਹਨੇ ਆਪਣੀ ਸਖਤੀ ਨਾਲ ਲਾਗੂ ਕੀਤਾ ਹੋਵੇ ਤਾਂ ਪਰ ਥੱਲੇ ਮੈਨੂੰ ਲੱਗਦਾ ਹੈ ਕਿ ਪ੍ਰਸ਼ਾਸਨ ਦੀ ਕੋਈ ਇਹ ਹੋ ਨਹੀਂ ਸਕਦਾ ਕਿ ਉਹ ਕੰਮ ਨਾ ਕਰੇ। ਜਦੋਂ ਕਿ ਅਸੀਂ ਕਿਸੇ ਵੀ ਮੁਲਾਜ਼ਮ ਨੂੰ ਜਾਂ ਕਿਸੇ ਵੀ ਬੰਦੇ ਨੂੰ ਅਸੀਂ ਪਰਸਨਲੀ ਕੰਮ ਵੀ ਲਾਉਂਦੇ ਹਾਂ, ਤਾਂ ਜਿੰਨਾ ਕੰਮ ਲੈਂਦੇ ਹਾਂ ਮਜ਼ਦੂਰ ਤੋਂ, ਉਹਨੂੰ ਦਿਹਾੜੀ ਦਿੰਦੇ ਹਾਂ ਨਾ ਉਹਦੀ, ਉਹਦੀ ਚੈੱਕ ਕਰਦੇ ਹਾਂ ਵੀ ਤੈਂ ਅੱਜ ਕੰਮ ਕੀ ਕੀਤਾ। ਪ੍ਰਸ਼ਾਸਨ ਨੂੰ, ਸਰਕਾਰ ਸਾਡੀ ਇੰਨੀ ਨਲਾਇਕ ਹੈ, ਉਹ ਚੈੱਕ ਹੀ ਨਹੀਂ ਕਰ ਰਹੀ ਵੀ ਉਹਨਾਂ ਨੇ ਕੰਮ ਕੀਤਾ ਕੀ ਹੈ, ਉਹਨਾਂ ਨੇ ਪ੍ਰੋਜੈਕਟ ਕਿਉਂ ਨਹੀਂ ਬਣਾਏ। ਸਰਕਾਰ ਨੇ ਸੌ ਦਿਨ ਦਾ ਕੰਮ ਜਿਹੜੀ ਗਰੰਟੀ ਦਿੱਤੀ ਸੀ, ਹਾਂ, ਜਿਹੜੀ ਕਿ ਸੌ ਦਿਨ ਦੀ ਗਰੰਟੀ ਦਿੱਤੀ ਸੀ ਸਰਕਾਰ ਨੂੰ, ਇਹ ਤਾਂ ਪਤਾ ਲੱਗ ਗਿਆ ਵੀ ਪੈਂਤੀ ਦਿਨ ਦੀ ਐਵਰੇਜ ਕੰਮ, ਕਾਨੂੰਨ ਕਹਿਣਾ ਵੀ ਸੌ ਦਿਨ ਦਾ ਦੇਣਾ, ਪਰ ਜਿਹੜਾ ਉਹ ਪਝੱਤਰ ਪੈਂਹਠ ਦਿਨ ਗਏ ਨੇ, ਉਹ ਕਿਹਦੀ ਗਲਤੀ ਕਰਨ ਗਏ ਨੇ, ਉਹ ਕਿਉਂ ਨਹੀਂ ਹੋਇਆ?
ਹਾਂ, ਪ੍ਰੋਜੈਕਟ ਬਣੇਗਾ ਤਾਂ ਹੀ ਤਾਂ ਹੀ ਕੰਮ ਮਿਲੂਗਾ।
ਕਿ ਲੋਕਾਂ ਨੇ ਕੰਮ ਨਹੀਂ ਮੰਗਿਆ? ਜੇ ਲੋਕਾਂ ਨੇ ਕੰਮ ਮੰਗਿਆ ਤਾਂ ਪ੍ਰਸ਼ਾਸਨ ਦੀ ਅਣਗਹਿਲੀ ਕੀ ਹੈ?
ਜਿਹਨੇ ਐਪਲੀਕੇਸ਼ਨ ਲਾਤੀ ਮਜ਼ਦੂਰ ਨੇ, ਉਸ ਨੂੰ ਕਿੰਨੇ ਦਿਨ ਬਾਅਦ ਕੰਮ ਮਿਲਣਾ ਚਾਹੀਦਾ?
ਮਨਜ਼ੂਰ ਉਹਨੂੰ ਪੰਦਰਾਂ ਦਿਨ ਬਾਅਦ ਸੌ ਦਿਨ ਦਾ ਕੰਮ, ਜੇ ਸੌ ਦਾ ਦਿਨ ਦਾ ਮੰਗ ਲਿਆ ਇਕੱਠਾ ਸੌ ਦਿਨ, ਉਹਨੇ ਪੰਦਰਾਂ ਦਿਨ ਤੋਂ ਉੱਪਰ ਯਾਨੀ ਕਿ ਕੰਮ ਮੰਗਣਾ। ਉਹ ਵੀਹ ਦਾ ਮੰਗ ਲਏ, ਚਾਲੀ ਦਾ ਮੰਗ ਲਏ, ਤੀਹ ਦਾ, ਜਦੋਂ ਉਹ ਵਿਹਲਾ ਉਹਨੇ ਉਦੋਂ ਕੰਮ ਮੰਗਣਾ।
ਠੀਕ।
ਇਹਦੇ ਵਿੱਚ ਇਸੇ ਗੱਲ ਕਰਕੇ ਇਕੱਲਾ ਸਮਾਣਾ ਦੇ ਵਿੱਚ ਨਹੀਂ, ਇਹ ਸੰਘਰਸ਼ ਲੰਬਾ ਵੀ ਹੋ ਸਕਦਾ।
ਇੱਕ ਇਹ ਇਹ ਸੰਘਰਸ਼ ਕਿੱਥੇ ਤੱਕ ਜਾਊਗਾ ਤੁਹਾਡਾ?
ਜੇਕਰ ਸਾਡੀ ਗੱਲ ਨੂੰ ਇਹਨਾਂ ਨੇ ਨਾ ਅਣਗੌਲੀ ਕੀਤਾ ਤਾਂ ਇਹਨੂੰ ਲੰਬਾ ਵੀ ਲੈ ਕੇ ਜਾਵਾਂਗੇ, ਲਗਾਤਾਰ ਵੀ ਇਹਨਾਂ ਦੇ ਬਾਰਾਂ 'ਤੇ ਬੈਠਾਂਗੇ।
ਹੁਣ ਹੁਣ ਤਾਂ ਪੰਚਾਇਤੀ ਚੋਣਾਂ ਆ ਗਈ, ਕਿਸ ਤਰ੍ਹਾਂ ਜਵਾਬ ਹੈ?
ਜਿਹੜਾ ਪੰਚਾਇਤੀ ਚੋਣਾਂ ਪੰਚਾਇਤੀ ਚੋਣਾਂ ਵੀ ਇਸੇ ਢੰਗ ਦੀਆਂ ਹੋਣੀਆਂ ਚਾਹੀਦੀਆਂ ਨੇ। ਉਹ ਸਰਪੰਚ ਬਣਦਾ, ਕੋਈ ਵੀ ਬਣਦਾ, ਉਹ ਬਣਨਾ ਹੀ ਇਹ ਚਾਹੀਦਾ ਕਿ ਲੋਕਾਂ ਦੇ ਪੱਖ ਦਾ ਬਣੇ। ਕਿ ਉਹ ਸਰਪੰਚ ਬਣਦਾ ਕਿਹਦਾ? ਸਰਕਾਰ ਦੇ ਪੱਖ ਦਾ।
ਤੁਹਾਡੇ ਵੋਟਾਂ ਲੈਂਦੇ ਆ?
ਬਿਲਕੁਲ ਲੈਂਦੇ ਨੇ, ਪਰ ਜਿਹੜਾ ਗਰੀਬ ਬੰਦਾ ਹੈ ਉਹਨੂੰ ਤਾਂ ਇੱਕ ਵੋਟ ਬੈਂਕ ਸਮਝਿਆ ਹੋਇਆ। ਗਰੀਬ ਨੂੰ ਇੱਕ ਇੱਥੇ ਦਾ ਵਸਨੀਕ ਨਹੀਂ ਸਮਝਿਆ ਗਿਆ, ਇੱਥੇ ਦਾ ਹੱਕਦਾਰ ਨਹੀਂ ਸਮਝਿਆ ਗਿਆ, ਇੱਥੇ ਦਾ ਆਜ਼ਾਦ ਲੋਕ ਨਹੀਂ ਸਮਝਿਆ ਗਿਆ, ਸਿਰਫ ਇੱਥੇ ਦਾ ਵੋਟਰ ਸਮਝਿਆ ਗਿਆ ਕਿ ਸਾਡੀ ਵੋਟ ਬੈਂਕ ਆ ਇਹ। ਜਿਵੇਂ ਚਾਹੇ ਡਰਾ ਕੇ ਵੋਟ ਲਵੋ, ਧਮਕਾ ਕੇ ਲਵੋ, ਲਾਲਚ ਦੇ ਕੇ ਲਵੋ, ਜਿਵੇਂ ਮਰਜ਼ੀ ਕਰੋ।
ਹੂੰ ਹੁਣ ਤੁਸੀਂ ਕੀ ਕਿਸ ਤਰ੍ਹਾਂ ਕਿਸ ਤਰ੍ਹਾਂ ਜਵਾਬ ਦਿਓਗੇ ਜੇ ਨਹੀਂ ਤੁਹਾਡਾ ਕੰਮ?
ਇਹਦਾ ਕਿ ਇਹਦਾ ਜਵਾਬ ਇਹੀ ਆ ਕਿ ਇੱਟ ਦਾ ਜਵਾਬ ਪੱਥਰ ਨਾਲ। ਜਿੰਨਾ ਵੀ ਸਾਡਾ ਪੰਜਾਬ ਦੇ ਵਿੱਚ ਸਾਡੀ ਸਾਰੀ ਐਨਰਜੀ ਅਸੀਂ ਝੋਕ ਦਾਂਗੇ। ਜੇਕਰ ਸਰਕਾਰ ਨੇ ਕਾਨੂੰਨ ਨੂੰ ਲਾਗੂ ਨਾ ਕੀਤਾ, ਇਹਨਾਂ ਨੇ ਤਿੰਨ ਵਾਰ ਸਾਡੇ ਨਾਲ ਵਾਅਦਾ ਕਰਕੇ ਲਿਖਤੀ ਵੀ ਅਸੀਂ ਪੰਦਰਾਂ ਦਿਨ ਬਾਅਦ ਤੁਹਾਡਾ ਫੰਡ ਕਾਇਮ ਕਰ ਦਾਂਗੇ ਬੇਰੁਜ਼ਗਾਰੀ ਭੱਤੇ ਦਾ। ਅੱਜ ਜਦ ਤੋਂ ਸਰਕਾਰ ਬਣੀ ਆ, ਇਹਨਾਂ ਨੇ ਹਾਲ ਤੱਕ ਉਹ ਫਾਈਲ ਨੂੰ ਛੇੜਿਆ ਤੱਕ ਵੀ ਨਹੀਂ ਹੈਗਾ, ਜਿਹਦੇ ਕਾਰਨ ਇਹ ਕੱਲਾ ਧਰਨਾ ਉਰੇ ਨਹੀਂ, ਨਾਭੇ ਦੇ ਵਿੱਚ ਵੀ ਲਗਾਤਾਰ ਅੱਜ ਚੌਵੀ ਦਿਨ ਹੋ ਗਏ ਧਰਨਾ ਚੱਲਦੇ ਨੂੰ। ਪ੍ਰਸ਼ਾਸਨ ਦੇ ਕੰਨ ਤੱਕ ਜੂੰ ਨਹੀਂ ਸਰਕ ਰਹੀ, ਨਾ ਕਿਸੇ ਅਧਿਕਾਰੀ ਦੇ ਜੂੰ ਸਰਕ ਰਹੀ ਆ। ਸਰਕਾਰ ਕੰਨੀ ਕਤਰਾ ਰਹੀ ਆ, ਜਿਹਦੇ ਵਿੱਚ ਕਿ ਸਰਕਾਰ ਪੂਰੀ ਇਨਵੋਲਵ ਹੈ ਕਿ ਕਾਨੂੰਨ ਨੂੰ ਲਾਗੂ ਨਾ ਕੀਤਾ ਜਾਵੇ, ਜਿਹੜਾ ਮਜ਼ਦੂਰਾਂ ਦਾ ਹੱਕ ਉਹ ਦੱਬਿਆ ਜਾਵੇ।
ਠੀਕ ਹੈ, thank you.
ਅੱਛਾ ਅੱਛਾ ਅੱਛਾ। ਦੇਖੋ ਜੀ, ਸਾਡੇ ਵੱਲੋਂ ਨਾ ਹੁਣ ਮੈਕਸੀਮਮ ਜਿਹੜੇ ਹੈਗੇ ਆ ਪਿੰਡਾਂ ਦੇ ਵਿੱਚ ਜਿਹੜੇ ਐਸਟੀਮੇਟ ਲਵਾ ਕੇ ਵਰਕ ਤਕਰੀਬਨ ਅਪਰੂਵ ਕਰਾ ਲਏ ਨੇ। ਅਸੀਂ ਹੁਣ ਜਿਹੜੇ ਹੈਗੇ ਆ ਆਉਣ ਵਾਲੇ ਜਿਹੜੇ ਅੱਜ ਅੱਜ ਵੀ ਕਾਫੀ ਮਸਟੋਲ ਕੱਢੇ ਆ, ਆਉਣ ਵਾਲੇ ਵੀਕ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਿਹਦੇ 'ਤੇ ਕੰਮ ਚੱਲਣੇ ਵਾਲਾ ਸਾਰੇ ਪਿੰਡਾਂ ਦੇ ਵਿੱਚ ਸ਼ੁਰੂ ਕਰਵਾ ਦਾਂਗੇ, ਕਿਉਂਕਿ ਪਹਿਲਾਂ ਅੱਜ ਤੋਂ ਪਹਿਲਾਂ ਜਿਹੜੇ ਹੈਗਾ ਚੋਣ ਜਾਬਤਾ ਲੱਗਿਆ ਹੋਇਆ ਸੀਗਾ, ਉਹਦੇ ਕਰਕੇ ਥੋੜ੍ਹੀ ਡਿਲੇ ਹੋਈ ਹੋਈ ਆ। ਅਦਰਵਾਈਜ਼ ਕੋਈ ਡਿਲੇ ਨਹੀਂ ਹੁੰਦੀ ਹੈਗੀ, ਟਾਈਮ ਸਿਰੇ ਕੰਮ ਮਿਲ ਜਾਂਦਾ ਜੀ।
ਨਹੀਂ, ਹੁਣ ਪੰਚਾਇਤੀ ਚੋਣਾਂ ਆ ਜਾਣਗੀਆਂ, ਫਿਰ ਉਸ ਚੋਣ ਜਾਬਤਾ?
ਨਹੀਂ ਨਹੀਂ, ਉਹਦੇ 'ਚ ਕੋਈ ਪੰਚਾਇਤੀ ਚੋਣਾਂ ਦੇ ਵਿੱਚ ਮਨਰੇਗਾ ਲਈ ਕੋਈ ਚੋਣ ਜਾਬਤਾ ਨਹੀਂ ਹੁੰਦਾ ਹੈਗਾ। ਜੇ ਕੋਈ ਕੰਮ ਅਪਰੂਵ ਹੋਇਆ ਵਾ ਤਾਂ ਉਹ ਚਲਾ ਸਕਦੇ ਆ।
ਇਹਨਾਂ ਦੀ ਇੱਕ ਮੰਗ ਹੈ, ਜਿਹੜੇ ਕੰਮ ਨਹੀਂ ਮਿਲਦਾ ਤਾਂ ਪੰ- ਬੇਰੋਜ਼ਗਾਰ ਭੱਤਾ ਮਿਲਦਾ ਹੈ, ਸੈਂਟਰ ਵੱਲੋਂ ਆਉਂਦਾ, ਉਹ ਉਹ ਵੀ ਨਹੀਂ ਮਿਲ ਰਿਹਾ ਇਹਨਾਂ ਨੂੰ।
ਜੇ ਹੋਊਗਾ ਕੋਈ ਗੱਲ ਨਹੀਂ, ਉਹਨਾਂ ਨੂੰ ਜੇ ਉਹਨਾਂ ਦੀ ਕੋਈ ਹੋਊਗੀ ਤਾਂ ਜ਼ਰੂਰ ਅਸੀਂ ਕੇਸ ਫਾਰਵਰਡ ਕਰਾਂਗੇ, ਅਦਰਵਾਈਜ਼ ਤਾਂ ਅਸੀਂ ਇਹਨਾਂ ਨੂੰ ਹੰਡਰਡ ਡੇਜ਼ ਦਾ ਕੰਮ ਹੀ ਦੇ ਦਾਂਗੇ।
ਠੀਕ ਹੈ ਸਰ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.